ਅ, ਸਾਰੇ ਬੁਲਾਓ ਜੀ ਫਤਿਹ, ਆਖੋ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਅ, ਸਾਰੇ ਕਹਿੰਦੇ ਸੀ ਵੀ ਬਾਬੇ ਵਾਲੇ ਪਾਸੇ ਦੇਖਦੇ ਆ ਤੇ ਮਾਹੌਲ ਮਾਹੌਲ ਧਾਰਮਿਕ ਜਿਹਾ ਲੱਗਦਾ। ਹਾਰਬੀ ਸੰਘਾ ਸਾਹਿਬ ਵੀ ਕਹਿੰਦੇ ਵੀ ਧਾਰਮਿਕ ਜਿਹਾ ਮਾਹੌਲ ਲੱਗਦਾ ਸੀ। ਸੰਘਾ ਸਾਹਿਬ, ਤੁਸੀਂ ਵੈਸੇ ਸ਼ਰਾਰਤ ਕਰ ਗਏ ਸੀ, ਥੋੜੀ ਥੋੜੀ ਜਿਹੀ ਕਰ ਗਏ ਸੀ। ਕੰਮ ਸੂਫੀ ਸੀ, ਤੁਸੀਂ ਭੰਗੜੇ ਵਾਲਾ ਕੰਮ ਕਰ ਚੱਲੇ ਸੀ, ਪਰ ਪਰ ਕੋਈ ਨਹੀਂ, ਅੱਜ ਮਾਫੀ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ। ਸਾਡੇ ਕੋਲ ਸ਼ਬਦ ਨਹੀਂ, ਫਨਕਾਰ ਬੈਠੇ ਨੇ, ਥੰਮ ਬੈਠੇ ਨੇ, ਸਾਡੀ ਭੈਣ ਬੀਬੀ ਅਮਰ ਨੂਰੀ ਜੀ ਥੰਮ ਨੇ ਇਸ ਇੰਡਸਟਰੀ ਦਾ, ਉਹਨਾਂ ਦੇ ਫਨਕਾਰ, ਉਹਨਾਂ ਦੇ ਅ, ਜ਼ਿਗਰ ਲਖਤੇ ਜ਼ਿਗਰ ਸਿਕੰਦਰ ਸਾਹਿਬ, ਉਹਨਾਂ ਦੇ ਮੈਂ ਕਹਿੰਦਾ ਸਾਰਿਆਂ ਦੀਆਂ ਨਬਜ਼ਾਂ ਹੀ ਫੜੀ ਬੈਠਾ ਸੀ। ਪਤਾ ਨਹੀਂ ਵੀ ਕਿਹਦਾ ਕਿੱਥੋਂ ਕੀ ਕਮਾਉਣਾ, ਕਿਹਨੂੰ ਕੀ ਕਮਾਉਣਾ, ਕਿਹਦੇ ਕੋਲੋਂ ਕਿਹੜਾ ਬੋਲ ਕਢਾਉਣਾ ਹੈ। ਕੱਲੇ ਕੱਲੇ ਦੀ ਨਬਜ਼ ਭਰਾਵਾ ਤੇਰੇ ਕੋਲ ਸੀਗੀ, ਮੈਂ ਦੇਖਿਆ ਅਲਾਪ। ਤੇ ਗੁਰੂ ਸਾਹਿਬ ਕਿਰਪਾ ਕਰਨ। ਤੇ ਹੁਣ ਜਿੰਨੇ ਵੀ ਫਨਕਾਰ ਨੇ, ਸਾਡੇ ਪੰਥ ਦੀ ਮਾਇਨਾਜ਼ ਹਸਤੀ, ਰਗ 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 ਸਾਡੇ ਬਲਦੀ ਏ ਅੱਗ, ਖੌਫ ਨਾ ਕੋਈ ਚਿਹਰੇ ਕਰਦੇ ਨੇ ਦਗ ਦਗ, ਅਣਖਾਂ ਪੁਗਾਉਂਦੇ ਸਾਨੂੰ ਜਾਣਦਾ ਏ ਜੱਗ, ਮੂਹਰੇ ਨੇ ਭਜਾਏ ਬੜੇ ਗਿੱਦੜਾਂ ਦੇ ਵਗ, ਅਸੀਂ ਜਿੱਤੇ ਨੇ ਮੈਦਾਨ ਬੰਨ ਸਿਰ ਉੱਤੇ ਪੱਗ। ਸੋ ਉਹ ਪੱਗ, ਉਹ ਦਸਤਾਰ ਜਿਹਨੂੰ ਪੂਰੀ ਦੁਨੀਆ ਦੇ ਵਿੱਚ ਉਸ ਗੀਤ ਨੂੰ ਮਕਬੂਲ ਕੀ ਹੋਇਆ, ਅੱਜ ਵੀ ਦੁਨੀਆ ਉਸ ਗੀਤ ਨੂੰ ਸੁਣ ਕੇ ਸਿਰ ਤੇ ਦਸਤਾਰ ਸਜਾਉਂਦੀ ਹੈ। ਮਹਾਂਪੁਰਖ ਟਾਹਲੀ ਵਾਲੇ ਬਾਬਾ ਜੀ, ਸਾਡਾ ਵੀਰ ਪਾਲ ਖਰੋੜ, ਸੇਵਾ ਵਾਲੇ ਸਾਰੇ ਬੈਠੇ ਨੇ। ਮੈਂ ਬੇਨਤੀ ਕਰਾਂਗਾ ਵੀ ਜਦੋਂ ਫਨਕਾਰਾਂ ਦੀ ਸਟੇਜ ਸੀ ਤੇ ਅਸੀਂ ਵਿੱਚ ਵਿੱਚ ਧਾਰਮਿਕ ਲੈਣ ਵਾਲੇ ਬੰਦੇ ਆਉਂਦੇ ਸੀ ਸਟੇਜ ਤੇ, ਤੇ ਹੁਣ ਧਾਰਮਿਕ ਬਾਬਿਆਂ ਦੀ ਸਟੇਜ ਆ ਤੇ ਫਨਕਾਰਾਂ ਨੂੰ ਬੇਨਤੀ ਆ ਵੀ ਫਨਕਾਰ ਵੀ ਸਾਡੇ ਢਾਡੀ ਜਥੇ ਨਾਲ। ਸੰਘਾ ਸਾਹਿਬ, ਹੁਣ ਮੈਂ ਨਾਂ ਲੈ ਕੇ ਆਵਾਜ਼ ਨਹੀਂ ਮਾਰਨੀ, ਜਿਹੜਾ ਦਿਲ ਕਰੇਗਾ, ਪਿਆਰ ਹੋਊਗਾ ਬਾਬਿਆਂ ਨਾਲ ਤੇ ਇੱਥੇ ਆ ਕੇ ਸਟੇਜ ਬਾਬਿਆਂ ਨਾਲ ਸਾਂਝੀ ਕਰ ਲੈਣਗੇ। ਸੋ ਨਾਲ ਬੇਨਤੀ ਕਰਾਂਗਾ ਸਾਡੀ ਭੈਣ, ਮੈਂ ਬੇਨਤੀ ਕਰਾਂਗਾ ਸਾਡੀ ਭੈਣ, ਆ ਜਾ ਭੈਣ ਉੱਪਰ। ਸ਼ਾਹਬਾਦ ਵਾਲਿਓ ਆ ਜਾਓ, ਥਮੇ ਕਿਆ ਕਰ ਰਹੇ ਵਹਾਂ ਪਾ ਬੈਠ ਕੇ और आ जाओ हमारे पा, हमारे बाबा का हमारा कहाँ हमें पुआध वाले हैं, पुआध की बोली भी बोल रहे हैं, ऐसी बात नहीं। यो पुआध का इलाका हमारा, खरड़ में रहा, खरड़ के गैल पटियाले में रहा, राजपुरा, यो पुआध का इलाका। जहाँ जाएंगे पुआध की बोली हमें गेल लेकर जाएंगे। हमारी भैन नु बेनती है हमें भी स्टेज पा जाओ। और हमारे बाबा जी कहाँ नजर नहीं आ रहे, मैं कहाँ बाबा गुलाब सिंह जी कहाँ? बाबा जी नहीं, हमारी भैन स्टेज पा रही, वाह देखो, ओ देखो जी बाबा जी, ਉਹ ਦੇਖੋ ਸਾਡੀ ਭੈਣ ਸਟੇਜ ਤੇ ਆ ਰਹੀ ਹੈ। ਤੇ ਆ ਜਾਓ ਹੁਣ। ਹੁਣ ਜੋੜੀਆਂ ਵੀ ਗਾਣੀਆਂ ਨੇ, ਘੋੜੀਆਂ ਵੀ ਗਾਣੀਆਂ ਨੇ। ਵੀਰ ਅਮਨਦੀਪ ਸਿੰਘ ਮਾਣਕ ਤੇ ਮੈਂ ਸੰਘਾ ਸਾਹਿਬ ਸਟੇਜ ਵਧੀਆ ਸਾਂਭ ਲੈਣਾ, ਪਰ ਮੈਨੂੰ ਕਿਹੜਾ ਕਿਸੇ ਨੇ ਪੰਜ ਲੱਖ ਦੇਣਾ ਹੈ, ਮੈਨੂੰ ਨਹੀਂ ਮਿਲਣਾ। ਹਾਂਜੀ, ਸੋ ਆਓ ਜੀ, ਵੀਰ ਗੁਰਪ੍ਰੀਤ ਸਿੰਘ ਜੀ ਲਾਂਡਰਾ ਤੇ ਬਾਬਾ ਗੁਲਾਬ ਸਿੰਘ ਜੀ ਨੂੰ ਬੇਨਤੀ ਹੈ ਜੋੜੀ ਇਕੱਠੀ ਹੋ ਜਾਵੇ ਜੀ। ਆਓ ਜੀ। ਉਹ ਮੇਰਾ ਪਿਓ ਕਿੱਥੇ ਆ? ਬਾਪੂ ਜੋਗਾ ਸਿੰਘ ਜੀ। ਓਏ ਆਸਾ ਨਾ ਜਿਹੜਾ ਦੁਨੀਆ ਤੇ ਜੋਗਾ ਕਰਤਾ, ਆ ਹੀਰਾ ਦਿੱਤਾ ਗੁਲਾਬ ਸਿੰਘ ਦੁਨੀਆ ਜੋਗਾ। ਆ ਜਾਓ ਬਾਪੂ ਜੀ, ਆ ਜਾਓ, ਉੱਪਰ ਆ ਜਾਓ, ਸਟੇਜ ਖੁੱਲੀ ਕਰ ਲਓ ਵੀ।
ਵਾਹਿਗੁਰੂ ਵਾਹਿਗੁਰੂ ਜੀ
ਵਾਹਿਗੁਰੂ।
ਵਾਹਿਗੁਰੂ।
ਉਸ ਦਾਤੇ ਨੇ ਕੀਤੀ ਕਿਰਪਾ, ਅੱਜ ਦਿਨ ਬੜਭਾਗੀ ਆਇਆ।
ਵਾਹਿਗੁਰੂ ਜੀ ਵਾਹਿਗੁਰੂ।
ਉਸ ਦਾਤੇ ਨੇ ਕੀਤੀ ਕਿਰਪਾ, ਅੱਜ ਦਿਨ ਬੜਭਾਗੀ ਆਇਆ। ਧੁਰ ਤੋਂ ਲਿਖੇ ਸੰਜੋਗ ਜਿਨ੍ਹਾਂ ਦੇ ਅੱਜ ਉਹ ਮੇਲ ਕਰਾਏ। ਸੱਜ ਕੇ ਬੈਠੇ ਸਾਕ ਸੰਬੰਧੀ, ਵਿਹੜਾ ਹੈ ਰੁਸ਼ਨਾਇਆ। ਇਸ ਸੁਭਾਗੀ ਜੋੜੀ ਤਾਈਂ ਜੱਥਾ ਲਾਂਡਰਾਂ ਵਾਲੇ ਦਾ ਅੱਜ ਦੇਣ ਵਧਾਈਆਂ। ਸੰਜੋਗ ਵਿਜੋਗ ਧੁਰੋਂ ਹੀ ਹੁਆ, ਨਾ ਕੋਈ ਧੱਕੇ ਨਾਲ ਮਿਲਦਾ ਤੇ ਨਾ ਕੋਈ ਵਿਛੜਦਾ। ਮਰਦ ਕਹਿੰਦੇ ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ। ਹਰ ਨਾਮੋ ਮੰਤਰ ਦ੍ਰਿੜਾਇਂਦਾ ਕੱਟੇ ਹਉਮੈ ਰੋਗ, ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ੍ਹਾਂ ਧੁਰੇ ਪਿਆ ਸੰਜੋਗ।
ਸੰਜੋਗ।
ਜਿਨ੍ਹਾਂ ਦਾ ਧੁਰ ਤੋਂ ਸੰਜੋਗ ਲਿਖਿਆ ਹੁੰਦਾ ਨਾ, ਉਹਨਾਂ ਦਾ ਮਿਲਾਪ ਹੁੰਦਾ ਹੀ ਹੁੰਦਾ। ਤੇ ਅੱਜ ਸਾਡੇ ਪਿਆਰੇ, ਅੱਜ ਪੰਥ ਦੀ ਮਾਇਨਾਜ਼ ਹਸਤੀ, ਪੂਰੀ ਦੁਨੀਆ ਦੇ ਵਿੱਚ ਜਿਨ੍ਹਾਂ ਦੀ ਮਿੱਠੀ ਤੇ ਸੁਰੀਲੀ ਆਵਾਜ਼ ਅੱਜ ਦੁਨੀਆ ਦੇ ਵਿੱਚ ਗੂੰਜ ਰਹੀ ਹੈ, ਸਾਨੂੰ ਭਰਾਵਾਂ ਤੋਂ ਵੱਧ ਕੇ ਮਾਣ ਹੈ ਪਿਆਰੇ ਬਾਬਾ ਜੀ ਬਾਬਾ ਗੁਲਾਬ ਸਿੰਘ ਜੀ, ਜਿਨ੍ਹਾਂ ਦੇ ਸ਼ੁਭ ਆਨੰਦ ਕਾਰਜ ਸਾਡੇ ਭੈਣ ਜੀ ਵੀ ਸਟੇਜ ਉੱਤੇ ਆਏ ਨੇ, ਬਾਪੂ ਜੋਗਾ ਸਿੰਘ ਜੀ ਜਿਨ੍ਹਾਂ ਨੂੰ ਲੱਖ ਲੱਖ ਵਧਾਈਆਂ ਨੇ, ਤੇ ਬਹੁਤ ਹੀ ਪੰਥ ਦੀਆਂ ਮਾਇਨਾਜ਼ ਹਸਤੀਆਂ, ਸਾਧੂ ਜਨ ਮਹਾਂਪੁਰਖ ਉਹ ਪਹੁੰਚੇ ਨੇ। ਇਸੇ ਤਰ੍ਹਾਂ ਸੁਰੀਲੇ ਫਨਕਾਰ ਜਿਨ੍ਹਾਂ ਦੀਆਂ ਮਿੱਠੀਆਂ ਸੁਰੀਲੀਆਂ ਆਵਾਜ਼ਾਂ ਨੇ ਆਪ ਜੀ ਨੂੰ ਨਿਹਾਲ ਕੀਤਾ, ਫਿਲਮੀ ਐਕਟਰ ਸਾਹਿਬਾਨ ਸਾਰੇ ਖੜੇ ਨੇ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਆਓ ਇੱਕ ਵਾਰ ਗੂੰਜਾਂ ਪਾ ਦਿਓ, ਗੱਜ ਕੇ ਫਤਿਹ ਗਜਾ ਦਿਓ, ਕਿਉਂਕਿ ਜਿਹਦੀ ਰੱਗ ਵਿੱਚ ਫਤਿਹ, ਸਾਰੇ ਜੱਗ ਵਿੱਚ ਫਤਿਹ, ਜਿਹਦੇ ਬੁੱਲਾਂ ਤੇ ਫਤਿਹ,
ਸਾਰੇ ਜੱਗ ਵਿੱਚ ਫਤਿਹ, ਉਹਦੀ ਕਈ ਕੁੱਲਾਂ ਤੇ ਫਤਿਹ ਜੀ, ਉਹਦੀ ਹਰ ਮੈਦਾਨ ਫਤਿਹ।
ਜਿਹਦੀ ਜ਼ੁਬਾਨ ਤੇ ਫਤਿਹ, ਪਾਇਓ ਗੂੰਜਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਆਓ ਵਿਆਹ ਦੇ ਸ਼ਗਨਾਂ ਦੀ ਘੋੜੀ ਗਾਉਣ ਲੱਗੇ। ਉਸ ਦਾਤੇ ਨੇ ਮਿਹਰਾਂ ਕੀਤੀਆਂ ਨੇ ਤੇ ਮੈਂ ਉਹ ਦੋ ਬੋਲ, ਦਸਤਾਰ ਤੇਰੀ ਵਿੱਚ ਜੜੇ ਨੇ ਸੱਜਣਾ, ਅੱਜ ਸਭ ਅੰਬਰ ਦੇ ਤਾਰੇ।
ਵਾਹ ਵਾਹ ਬਈ।
ਦਸਤਾਰ ਤੇਰੀ ਵਿੱਚ ਜੜੇ ਨੇ ਸੱਜਣਾ,
ਅੱਜ ਸਭ ਅੰਬਰ ਦੇ ਤਾਰੇ।
ਮਾਂ ਤੱਕਦੀ ਤੈਨੂੰ ਅਰਸ਼ਾਂ ਉੱਤੋਂ, ਅੱਜ ਬਾਪੂ ਤੇਰਾ ਨਜ਼ਰ ਉਤਾਰੇ।
ਵਾਹਿਗੁਰੂ। ਆਹਾ
ਦੁੱਖ ਸੁੱਖ ਵਿੱਚ ਦੋਵੇਂ ਹੱਥ ਫੜ ਕੇ ਮਾਣੋ ਰੰਗ ਜ਼ਿੰਦਗੀ ਦੇ ਸਾਰੇ।
ਵਾਹਿਗੁਰੂ।
ਲਾਂਡਰਾਂ ਵਾਲਾ ਕਰੇ ਦੁਆਵਾਂ, ਤੁਹਾਡਾ ਸਾਥ ਨਿਭੇ ਜੁਗ ਚਾਰੇ। ਲਾਂਡਰਾਂ ਵਾਲਾ ਕਰੇ ਦੁਆਵਾਂ, ਤੁਹਾਡਾ ਸਾਥ ਨਿਭੇ ਜੁਗ ਚਾਰੇ।
ਜੁਗ ਚਾਰੇ।